ਇਸ ਵੀਡੀਓ ਦੇ ਵਿੱਚ ਆਪਣੇ ਘਰ ਦੀ ਬਰਕਤ ਦੇ ਲਈ ਕੁਝ ਨੁਕਤੇ ਸਾਂਝੇ ਕਰਨ ਜਾ ਰਹੇ ਆ ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਇਹ ਨੁਕਤੇ ਇਹ ਉਪਾਅ ਤੁਸੀਂ ਨੋਟ ਕਰ ਲਓ ਵਾਹਿਗੁਰੂ ਜੀ ਦੇ ਉਤੇ ਅਨੁਸਾਰ ਰੱਖ ਕੇ ਕਹਿ ਰਹੀ ਆ ਕਿ ਜਿਸ ਦਿਨ ਤੋਂ ਵੀ ਇਹ ਕੰਮ ਅਸੀਂ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ ਸਤਿਗੁਰੂ ਸੱਚੇ ਖਾਸ਼ ਜੀ ਦੀ ਬੇਅੰਤ ਕਿਰਪਾ ਹੁੰਦੀ ਆ ਹਰ ਕੰਮ ਦੇ ਵਿੱਚ ਹਰ ਚੀਜ਼ ਦੇ ਵਿੱਚ ਵਰਕਤ ਰਹਿੰਦੀ ਆ ਕਦੇ ਵੀ ਕਿਸੇ ਚੀਜ਼ ਦੀ ਤੋੜ ਨਹੀਂ ਆਉਂਦੀ ਤੋੜ ਨਹੀਂ ਆਉਂਦੀ ਤਾਂ ਜੋ ਵੀ ਪੈੜਪਰਾ ਕਹਿ ਦਿੰਦੇ ਆ ਵੀ ਘਰ ਦੇ ਵਿੱਚ ਪੈਸੇ ਦੀ ਤੰਗੀ ਆ ਅਸੀਂ ਜਿੰਨਾ ਮਰਜ਼ੀ ਕਰ ਲਈਏ ਘਰ ਵਿੱਚ ਪੂਰੀ ਹੀ ਨਹੀਂ ਪੈਂਦੀ ਉਹ ਆਪਣੇ ਅੱਜ ਦੀ ਇਹ ਵੀਡੀਓ ਜ਼ਰੂਰ ਸੁਣਨ ਅਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਪੈੜਪਰਾਵਾਂ ਤੱਕ ਪਹੁੰਚ ਸਕੇ ਕਿਉਂਕਿ ਸੰਗਤਜੀ ਕੁਝ ਲੋਕ ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਲਈ ਆਪਣੇ ਘਰ ਦੇ ਵਾਂਦੇ ਦੇ ਲਈ ਕਈ ਤਰ੍ਹਾਂ ਦੇ ਟੁੰਨੇ ਟੋਟ ਕੇ ਉਪਾ ਕਰਦੇ ਨੇ ਇਸ ਕਰਕੇ ਇਹ ਵੀਡੀਓ ਨੂੰ ਠੂਰਾ ਜਰੂਰ ਸੁਣੋਣਾ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਮੁਕਤੇ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਇਹਦੇ ਵਿੱਚ ਕੋਈ ਪੈਸਾ ਖਰਚ ਨਹੀਂ ਹੋਣਾ ਅਤੇ ਨਾ ਹੀ ਤੁਹਾਡੇ ਸਮੇਂ ਦੀ ਬਰਬਾਦੀ ਹੋਵੇਗੀ ਪਰ ਗਰੰਟੀ ਪੂਰੀ ਹੈ ਕਿ ਜੇਕਰ ਇਹ ਕਾਪਾ ਕਾ ਕਰਨੇ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਆ ਸਭ ਤੋਂ ਪਹਿਲੀ ਗੱਲ ਕਮਾਈ ਵਾਲੇ ਸੰਤ ਮਹਾਪੁਰਖ ਧੰਤਨ ਬਾਬਾ ਆਨੰਦ ਸਿੰਘ ਜੀ ਅਕਸਰ ਹੀ ਵਜਨ ਕਰਦੇ ਸਨ ਕਿ ਭਾਈ ਇਹ ਦੁਨੀਆ ਦੇ ਦਿੱਤਿਆ ਕਦੇ ਵੀ ਪੂਰੀ ਨਹੀਂ ਪੈਂਦੀ ਪੂਰੀ ਪੜ੍ਹਨੀਆ ਗੁਰਨਾਣਕ ਦੇ ਦੇਣ ਦੇ ਨਾਲ ਇਸ ਕਰਕੇ ਜਰੂਰ ਮੰਗਣਾ ਹੈ ਆਪਣੇ ਗੁਰਨਾਣਕ ਪਾਤਸ਼ਾਹੀ ਤੋਂ ਮੰਗੋ ਅਤੇ ਜਦੋਂ ਮਾਲਕ ਦੇ ਦਿੰਦਾ ਹੈ ਉਦੋਂ ਨਾਲ ਦੀ ਨਾਲ ਮਾਲਕ ਦਾ ਸ਼ੁਕਰਾਨਾ ਕਰੋ ਗੁਰੂ ਦੇ ਦੇਣ ਦੇ ਵਿੱਚ ਹੀ ਬਰਕਤ ਆ ਸੋ ਜੋ ਮੰਗਣਾ ਹੈ ਆਪਣੇ ਕਿਰੋਤ ਉਹਦਾ ਨੁਕਤਾ ਹੈ ਅਤੇ ਦੂਸਰੀ ਗੱਲ ਕਿ ਆਪਣੇ ਹਰ ਕੰਮ ਦੇ ਵਿੱਚ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਸ਼ਾਮਲ ਕਰ ਲੋ ਕਿਉਂਕਿ ਜਿੱਥੇ ਗੁਰੂ ਦਾ ਨਾਮ ਉੱਥੇ ਬਰਕਤ ਆਪ ਚੰਨ ਕੇ ਆਉਂਦੀ ਆ ਸੋ ਜੋ ਵੀ ਤੁਹਾਡਾ ਕੰਮ ਤੰਦਾ ਹੈ ਜੋ ਵੀ ਤੁਹਾਡੀ ਕਿਰਤ ਆ ਭਾਵੇਂ ਦੁਕਾਨਦਾਰੀ ਆ ਭਾਵੇਂ ਤੁਸੀਂ ਦਫ਼ਤਰ ਵਿੱਚ ਕੰਮ ਕਰਦੇ ਹੋ ਭਾਵੇਂ ਤੁਸੀਂ ਨੌਕਰੀ ਕਰਦੇ ਹੋ ਤੁਹਾਡਾ ਆਪਣਾ ਕੋਈ ਬਿਜ਼ਨਸ ਆ ਜਾਂ ਭੈਣਾਂ ਬੀਤੀਆਂ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਘਰ ਦੇ ਕੰਮ-ਕਾਰ ਕਰਦੇ ਨਾਲੇ ਹਰ ਇੱਕ ਕੰਮ ਕਰਤੇ ਹੋਏ ਨਾਲ-ਨਾਲ ਵਾਹਿਗੁਰੂ ਜੀ ਦਾ ਨਾਮ ਜਪੋ ਅਤੇ ਹਰ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਅਕਾਂਸ਼ ਬੇਨਤੀ ਕਰੋ ਹਰ ਦਿਨ ਹਰ ਰਾਤ ਵਾਹਿਗੁਰੂ ਅਕਾਲ ਪੁਰਖ ਜੀ ਦਾ ਦਿੱਤਿਆਂ ਮੂਹਿਆਂ ਵਰਤਾਂ ਦੇ ਲਈ ਸ਼ੁਕਰਾਨਾ ਕਰੋ ਜਿੰਨਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋਗੇ ਵਾਹਿਗੁਰੂ ਜੀ ਦਾ ਨਾਮ ਜਪੋਗੇ ਉਨਾ ਹੀ ਤੁਹਾਡੇ ਘਰ ਦੇ ਵਿੱਚ ਸੁਖ ਸ਼ਾਂਤੀ ਤੁਹਾਡੇ ਕਰਦੀ ਬਰਕਤ ਕਦੇਗੀ ਇਹ ਲਿਖ ਕੇ ਰੱਖ ਲਓ ਕਿਉਂਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਉਥੇ ਬਰਕਤਾਂ ਨੂੰ ਖੁਸ਼ੀਆਂ ਨੂੰ ਉਹ ਨਹੀਂ ਪੈਂਦਾ ਹੈ ਅਤੇ ਉਸ ਤੋਂ ਬਾਅਦ ਤੀਸਰਾ ਨੁਕਤਾ ਮਹਾਪੁਰਖ ਜੀ ਦੱਸਦੇ ਨੇ ਕਿ ਹੱਕ ਸੱਚੀ ਕਿਰਤ ਕਮਾਈ ਦੇ ਵਿੱਚ ਦਸਵੰਦ ਜ਼ਰੂਰ ਕੱਢੋ ਅਤੇ ਆਪਣਾ ਕੱਢਿਆ ਹੋਇਆ ਦਸਵੰਦ ਜਿੱਥੇ ਆਪਾਂ ਲੋੜਵੰਦ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾ ਸਕਦੇ ਆ ਉੱਥੇ ਨਾਲ-ਨਾਲ ਗੁਰੂ ਦੇ ਲੰਗਰਾਂ ਦੇ ਵਿੱਚ ਆਪਣੇ ਘਰ ਦਾ ਤਿਲ ਫੁੱਲ ਭੇਟਾ ਜ਼ਰੂਰ ਕਰਿਆ ਕਰੋ ਕਿ ਸੰਗਤ ਜੀ ਜਿਹੜਾ ਪਾ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਪਾ ਕੇ ਅੰਮ੍ਰਿਅ ਭਾਵੇਂ ਕੋਈ ਇੱਕ ਕੌਲੀ ਆਟੇ ਦੀ ਪਾਉਂਦੇਵੇ ਭਾਵੇਂ ਕੋਈ ਇੱਕ ਝੂਲੀ ਨਮਕ ਦੀ ਪਾ ਦੇਵੇ ਉਹ ਇੱਕ ਕੌਲੀ ਆਟਾ ਇੱਕ ਝੂਲੀ ਨਮਕ ਸਾਰੀ ਸੰਗਤ ਦੇ ਮੂੰਹ ਵਿੱਚ ਜਾਵੇਗਾ ਅਤੇ ਸੰਗਤ ਦੀ ਸੇਵਾ ਸੰਯੋਗ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਦੀ ਸੇਵਾ ਕਰ ਲਈ ਸੰਗਤ ਦੀ ਸੇਵਾ ਤੂੰ ਹੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕੋ ਸ਼ੁਭੰਦੇ ਨੇ ਸੋ ਇਸ ਤਰ੍ਹਾਂ ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਆ ਪਰ ਥੋੜੇ ਤੋਂ ਥੋੜਾ ਬਹੁਤੇ ਤੋਂ ਬਹੁਤਾ ਸਤਿਗੁਰ ਸੱਚੇ ਪਾਸ਼ਾ ਸਾਡੇ ਮਨ ਦੀ ਭਾਵਨਾ ਦੇਖਦੇ ਨੇ ਉਹ ਸਾਡੇ ਹੱਥ ਵਿੱਚ ਫੜੀਆਂ ਹੋਈਆਂ ਪੇਟਾਂ ਨਹੀਂ ਦੇਖਦੇ ਉਹਨਾਂ ਨੇ ਸਾਡਾ ਮਨ ਪੜ੍ਹਨਾ ਹੈ ਤਾਂ ਆਪਣੇ ਮਨ ਦੇ ਨਾਲ ਵਿਸ਼ਵਾਸ ਦੇ ਨਾਲ ਖੁਸ਼ੀ ਦੇ ਨਾਲ ਅਪਾ ਇਹ ਤੋਂ ਵੀ ਆਟੇ ਦੀ ਵੀ ਬੁਰੂਤਰੇ ਲੈ ਗਏ ਉਹ ਚਲ ਰਹੇ ਲੰਗਰਾਂ ਦੇ ਵਿੱਚ ਪਾ ਦਿੱਤੀ ਤਾਂ ਸਤਿਗੁਰੂ ਸਿਖੇ ਖਾਲਸਾ ਜੀ ਦੀ ਬਹੁਤ ਖੁਸ਼ੀ ਹਲੇਗੀ ਦੂਜਾ ਜਦੋਂ ਆਪਾਂ ਗੁਰੂ ਕੇ ਲੰਗਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਵੀ ਸੇਵਾ ਕਰਦੇ ਆ ਤਾਂ ਸਾਡੀ ਅਰਦਾਸ ਬੇਨਤੀ ਕੀਤੀ ਜਾਂਦੀ ਆ ਤਾਂ ਫਿਰ ਉਹ ਸਰਬ ਸੰਗੀ ਅਰਦਾਸ ਦੇ ਵਿੱਚ ਸਾਡੀ ਵੀ ਅਰਦਾਸ ਹੁੰਦੀ ਆ ਇਸ ਤਰ੍ਹਾਂ ਗੁਰੂ ਕਰਦੇ ਵਿੱਚ ਚੱਲ ਰਿਆਂ ਸੇਵਾਵਾਂ ਚ ਜਰੂਰ ਉਹਦਾ ਨਾ ਪਾਉਣਾ ਚਾਹੀਦਾ ਹੈ ਉਸ ਤੋਂ ਬਾਅਦ ਮਹਾਪਤਿਰ ਬਹੁਤ ਪਿਆਰੀ ਗੱਲ ਸਮਝਾਉਂਦੇ ਕਹਿੰਦੇ ਵੀ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਜਾਂ ਆਪਣੇ ਕਿਸੇ ਵੀ ਕੰਮਕਾਰ ਕਰਨ ਦੇ ਵਿੱਚ ਕੋਈ ਹੈਲਪਰ ਰੱਖਦੇ ਆ ਉਹ ਵੀ ਤੁਹਾਡਾ ਮਦਦਗਾਰ ਆ ਤੁਸੀਂ ਜਿੰਨੀ ਵੀ ਦਿਹਾੜੀ ਤੇ ਜਿੰਨੀ ਵੀ ਤਨਖਾਹ ਤੇ ਉਹਨੂੰ ਰੱਖਿਆ ਏ ਉਹਦਾ ਬਣਦਾ ਹੱਕ ਉਹਨੂੰ ਜਰੂਰ ਦਿਓ ਮਹਾਪਤਿਰ ਜੀ ਕਹਿੰਦੇ ਕਦੇ ਵੀ ਕਿਸੇ ਦਾ ਹੱਕ ਨਾ ਹੋ ਕਿਸੇ ਵੀ ਮੇਕਪ ਦਾ ਪੈਸਾ ਕਲਤਾ ਤਰੀਕੇ ਦੇ ਨਾਲ ਆਪਣੇ ਗੋਨ ਨਾਰਨ ਨੂੰ ਕਿਉਂਕਿ ਕਿਸੇ ਦੀ ਹੱਕ ਸੱਚ ਦੀ ਮਿਹਨਤ ਦੀ ਕਮਾਈ ਦਾ ਜੇਕਰ ਇੱਕ ਪੈਸਾ ਵੀ ਤੁਹਾਡੇ ਕੋਲ ਰਹਿ ਗਿਆ ਤਾਂ ਤੁਹਾਡੀ ਸਾਰੀ ਕਮਾਈ ਨੂੰੜ ਕੇ ਲੈ ਜਾਵੇਗਾ ਸੋ ਜੋ ਵੀ ਤੁਸੀਂ ਆਪਣੇ ਘਰ ਵਿੱਚ ਜਾਂ ਆਪਣੇ ਬਾਹਰ ਦੇ ਕੰਮਾਂ ਦੇ ਵਿੱਚ ਕੋਈ ਵੀ ਹੈਲਪਰ ਕੋਈ ਮਜ਼ਦੂਰ ਰੱਖਿਆ ਏ ਤਾਂ ਸਿਆਣੇ ਕਹਿੰਦੇ ਮਜ਼ਦੂਰ ਦਾ ਪਸੀਨਾ ਸੁੱਪਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਉਹਨੂੰ ਦੇ ਦੇਣੀ ਚਾਹੀਦੀ ਂਆ ਕਿਸੇ ਗਰੀਬ ਦੀ ਕਿਸੇ ਮਜ਼ਦੂਰ ਬੰਦੇ ਦੀ ਬਾਧ ਦੁਆਕ ਕਦੇ ਨਾ ਲਾਵਾ ਕਿਉਂਕਿ ਕਿਸੇ ਮਜ਼ਹਬੂਰ ਕਿਸੇ ਝੁਕੇ ਬੰਦੇ ਦੀਆਂ ਬਾਧ ਦੁਆਵਾ ਬੰਦੇ ਨੂੰ ਮੈਂ ਮੈਂਦਿਆਂ ਸੋ ਕਿਸੇ ਦਾ ਹੱਕ ਨਹੀਂ ਮਾਪਣਾ ਹਾਕ ਵੀ ਹਰ ਕਿਸੇ ਦੀ ਕਿਰਤ ਕਮਾਈ ਕਰਨੀ ਆ ਅਤੇ ਹੱਕ ਸੱਚ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ ਦੀ ਕਦਰ ਕਰਨੀ ਆ ਬਈ ਲੋਕਾਂ ਦਾ ਸੁਭਾਅ ਦਾ ਜੋ ਕੰਮ ਕਰਾ ਲੈਂਦੇ ਆ ਤੇ ਫਿਰ ਜਦੋਂ ਪੈਸੇ ਦੇ ਦੀਵਾਰੀ ਹੁੰਦੀ ਆ ਤਾਂ ਇਕੱਲਾ ਕਾਲ ਮਟੋਲ ਕਰਦੇ ਰਹਿਣਗੇ ਕੋਈ ਨਹੀਂ ਕਾਲ ਲੈ ਉਹ ਜੇ ਅਮ ਜੇ ਪਰਸੋਂ ਲੈ ਜਿਓ ਜਨਾ ਅੱਜ ਦੇ ਪੈਸੇ ਅੱਜ ਦੋ ਜੇ ਤੁਸੀਂ ਮਹੀਨੇ ਦੇ ਮੁਕਾਏ ਆ ਤਾਂ ਫਿਰ ਮਹੀਨੇ ਬਾਅਦ ਉਹਦੀ ਪੂਰੀ ਤਨਖਾਹ ਉਹਦੇ ਹਾਸਤੇ ਰੱਖੋ ਕਈ ਲੋਕਾਂ ਦਾ ਸੁਭਾਅ ਹੁੰਦਾ ਵੀ ਕਦੇ ਅੱਧੇ ਪੈਸੇ ਦੇ ਫੇ ਕਦੇ ਇੰਦਾ ਅੱਧੇ ਬਾਅਦ ਵਿੱਚ ਦੇਵਾਂਗੇ ਕਦੇ ਵੀ ਕਿਸੇ ਨੂੰ ਇਦਾਂ ਲਟਕਾ ਕੇ ਨਾ ਰੱਖੋ ਜੋ ਵੀ ਕੰਮ ਕਰਦਾ ਤੁਹਾਡੇ ਨਾਲ ਕਰ ਰਿਹਾ ਹੈ ਨਾ ਉਹ ਵੀ ਪੈਸੇ ਕਰਕੇ ਹੀ ਤੁਹਾਡੀ ਮਦਦੀ ਕਰ ਰਿਹਾ ਹੈ ਇਹ ਪੈਸੇ ਦੇ ਨਾਲ ਉਹਨੇ ਪਤਨੀ ਆਪਣੇ ਕਿੰਨੇ ਜ਼ਰੂਰੀ ਕੰਮ ਕਰਨੇ ਨੂੰ ਕਿ ਸੋਇਸ ਕਰਕੇ ਕਦੇ ਵੀ ਕਿਸੇ ਦਾ ਹੱਕ ਕਣਾ ਨਾ ਰੋ ਤੇ ਉਸ ਤੋਂ ਬਾਅਦ ਮਹਾਪੁਰਖ ਜੀ ਕਹਿੰਦੇ ਵੀ ਇਹ ਪੰਛੀ ਪਰਿੰਦੇ ਇਹ ਜਾਨਵਰ ਇਹਨਾਂ ਨੂੰ ਕੁਝ ਨਾ ਕੁਝ ਖਾਣ ਪੀਣ ਨੂੰ ਜ਼ਰੂਰ ਦਿਆ ਕਰੋ ਪੰਛੀਆਂ ਨੂੰ ਚੋਗਾ ਪਾਇਆ ਕਰੋ ਜਿਵੇਂ ਹੁਣ ਗਰਮੀ ਦੇ ਦਿਨ ਆ ਤਾਂ ਗਰਮੀ ਦੇ ਦਿਨਾਂ ਦੇ ਵਿੱਚ ਪੰਛੀ ਪਰਿੰਦੇ ਇਹਨਾਂ ਦੇ ਲਈ ਪਾਣੀ ਦਾ ਇਤਜਾਮ ਜ਼ਰੂਰ ਕਰੋ ਮਹਾਪੁਰਖ ਜੀ ਕਹਿੰਦੇ ਇਹ ਜਿਸ ਵੀ ਕਰਦਾ ਖਾਂਦੇ ਆ ਪੀਂਦੇ ਆ ਉਸ ਕਰਦੇ ਲਈ ਬੜੀਆਂ ਬਰਵਾਵਾਂ ਅਸੀਸਾਂ ਦਿੰਦੇ ਨੇ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਕਿ ਪ੍ਰਮਾਤਮਾ ਇਸ ਕਰਤੇ ਉੱਤੇ ਹਮੇਸ਼ਾ ਹੀ ਆਪਣਾ ਮੇਲ ਪਰ ਹੱਥ ਉਧਾਰਨ ਲਿਖਿਓ ਪ੍ਰਮਾਤਮਾ ਇਹਨਾਂ ਨੇ ਸਾਤਾ ਢੇ ਡੰਦ ਰਿਹਾ ਹੈ ਤੁਸੀਂ ਇਹਨਾਂ ਦੇਖੇ ਜਾਂ ਨਹੀਂ ਪਰ ਇਹਨਾਂ ਦੇ ਘਰ ਵਿੱਚ ਕੋਈ ਖੇਹੀ ਦਿਤੋ ਰਹਾ ਹੈ ਸੁਇਸ਼ਤਰਾ ਇਹਦੇ ਪੰਛੀ ਪਰਿੰਦੇ ਵੀ ਸਾਨੂੰ ਬਹੁਤ ਦੁਆਵਾਂ ਅਸੀਸਾਂ ਦਿੰਦੇ ਨੇ ਅਤੇ ਵੈਸੇ ਵੀ ਜਦੋਂ ਆਪਾਂ ਪਰਮਪਿਤਾ ਪ੍ਰਮਾਤਮਾ ਦੀ ਦੀ ਬਣਾਈ ਹੋਈ ਜੀਵ ਜੀਵ ਜਾਂ ਜਦ ਤੋਂ ਬੱਤੇ ਅੰਗੜਾ ਕਤੇ ਨਾ ਇਹਨਾਂ ਲਈ ਕੁਝ ਵੀ ਕਰਦੇ ਆ ਤਾਂ ਪਰਮਪਿਤਾ ਪ੍ਰਮਾਤਮਾ ਜੀ ਨੂੰ ਅਸੀਂ ਬਹੁਤ ਚੜ੍ਹ ਕੇ ਲੱਗਦੇ ਆ ਉਹ ਕੀ ਸੰਖੇਪੀ ਜੀ ਆਪਾਂ ਆਧਿਆਵੀ ਤੌਰ ਤੇ ਦੇਖੀਏ ਸਾਡੇ ਦੁਨੀਆਵੀ ਪੌਤਾ ਕਿੱਦਾਂ ਨੇ ਤਾਂ ਉਹਨਾਂ ਦੇ ਬੱਚੇ ਦੇ ਲਈ ਜਦੋਂ ਕੋਈ ਵੀ ਕੁਝ ਵੀ ਕਰਦਾ ਏ ਉਹਨਾਂ ਦੇ ਬਣਾ ਨੂੰ ਬੜਾ ਚੰਗਾ ਲੱਗਦਾ ਹੈ ਮੇਰੇ ਬੱਚੇ ਨੂੰ ਆਹ ਤੋਹਫਾ ਆ ਗਿਸ਼ਟ ਦਿੱਤਾ ਹੈ ਕੋਈ ਰੁਖ ਜਾਂ ਕਿਸੇ ਤਰੀਕੇ ਦੇ ਨਾਲ ਵੀ ਕਿਸੇ ਦੇ ਬੱਚੇ ਦਾ ਲਾਡ ਮਿਲਾਵੇ ਉਹਦਾ ਚਾਰ ਇਜ ਪੂਰੀ ਕਰੇ ਤਾਂ ਮਾਂ ਬਾਪ ਕੁਛ ਨੁਕਤੇ ਬੜੇ ਕੁਛ ਜੋ ਵੀ ਇਹ ਮੇਰੇ ਦੰਕੇ ਨਾਲ ਕਰਦਾ ਹੈ ਚਾਹ ਕਰਦਾ ਹੈ ਉਸੇ ਤਰ੍ਹਾਂ ਇਹ ਸਾਰੀ ਸ੍ਰਿਸ਼ਟੀ ਕੇ ਸਾਰੀ ਕੁਦਰਤ ਅਤੇ ਇਹਦੇ ਵਿੱਚ ਜਿੰਨੇ ਵੀ ਚੀਜ਼ ਲਿਆ ਪ੍ਰਕੋ ਤੋਂ ਲੈ ਕੇ ਪੰਛੀ, ਬੰਦੇ, ਜਾਨਵਰ ਪਾਣੀ ਦੇ ਜੀਵ ਜੰਤੂ ਚੋਰੀਆ ਸਭ ਕੋ ਪਰਮਕਾਤਰ ਮਾਤਮਾ ਦੀ ਬਣਾਈ ਹੋਈ ਰਚਨਾ ਹੈ ਪਰ ਮਾਤਮਾ ਦੀ ਹੀ ਜੀਆ ਜਾਂਦੇ ਆ ਖੱਟੇੜ ਪੌਦੇ ਦੇ ਵਿੱਚ ਹੀ ਅੰਬੇ ਨੂੰ ਤਜੇ ਤੁਮ ਆਪ ਇਨ੍ਹਾਂ ਦਾ ਧਿਆਨ ਰੱਖਦੇ ਆ ਕਿ ਇਹਨਾਂ ਦੇ ਲਈ ਕੁਝ ਕਰਦੇ ਆ ਤਾਂ ਆਪਣੇ ਆਪ ਹੀ ਗੁਰੂ ਸਾਹਿਬ ਦੀ ਰਿਸ਼ੀ ਸਾਨੂੰ ਮਿਲਦੀ ਆ ਸ੍ਰੀ ਸੁਪਰੀ ਕੇ ਦੇ ਨਾਲ ਸਤਿਗੁਰ ਸੱਚੇ ਪਾਸ਼ਾ ਜੀ ਦੀ ਬਣਾਈ ਹੋਈ ਜੀਵਨ ਜਨਤਕ ਆਂਗ੍ਰਥਮ ਜੋ ਵੀ ਇਹਨਾਂ ਦੇ ਹੋਊਗਾ ਕੋਈ ਕੌ ਦਾ ਤੁਹਾਨੂੰ ਸੋਸ਼ਕ ਦਾ ਨਜ਼ਰ ਆ ਗਿਆ ਇਹ ਨੂੰ ਚਾਰ ਦਿਨ ਪਾਣੀ ਪਾਓ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਬਤ ਰਿਹਾ ਹੈ ਨਾ ਜੀ ਸਤਿਗੁਰ ਸੱਚੇ ਪਾਸ਼ਾ ਜੀ ਦੀ ਕਣਾਈ ਹੋਈ ਇਸੋ ਵੀ ਸਿਹਤ ਦੇ ਵਿੱਚ ਜੋਰੀ ਕੀਚਾਰੇ ਪੇੜ ਉਪਦੇ ਪਾਣੀ ਹਵਾ ਕਿ ਕਿਸੇ ਵੀ ਤਰੀਕੇ ਦੇ ਨਾਲ ਖਵਾਬ ਹੋ ਰਹੇ ਨਹੀਂ ਜਿੰਨਾ ਦਾ ਨੁਕਸਾਨ ਹੋ ਰਿਹਾ ਹੈ ਤਾਂ ਤੁਹਾਡੇ ਤੋਂ ਜਿੰਨਾ ਕੋ ਕੋ ਪਉਂਦਾ ਹੈ ਜੀ ਆਪਣੇ ਨੂੰ ਆਪਣੀ ਕੋਸ਼ਿਸ਼ ਕਰੋ ਉਦੇ ਨਾਲ ਫਰਕ ਪਵੇ ਚਾਹੇ ਨਾ ਪਵੇ ਪਰ ਸਾਡੀ ਕੀਤੀ ਹੋਈ ਕੋਸ਼ਿਸ਼ ਦੇ ਨਾਲ ਅਸੀਂ ਪ੍ਰਮਾਤਮਾ ਦੀ ਨਜ਼ਰ ਦੇ ਲੈ ਚੱਲਾਂਗੇ ਜਿਵੇਂ ਇੱਕ ਛੋਟੀ ਜੀ ਕਹਾਣੀ ਆਪਾਪ ਕੀ ਤੇ ਨਾਲ ਸੰਗੀ ਕਰਦੇ ਮੈਂ ਨਾ ਇੱਕ ਜੰਗਮ ਦੇ ਵਿੱਚ ਬੜੀ ਭਿਆਨਕ ਆਤ ਲੱਗ ਗਈ ਤਾਂ ਸਾਰੇ ਪੰਛੀ ਪੰਖੀ ਆਪਣੇ ਆਪਣੀ ਜਾਨ ਬਚਾਉਣ ਚੁੱਤ ਨੂੰ ਦਰ ਲੱਗੇ ਔਰ ਇੱਕ ਨੇ ਕੀ ਵੇਚੜੇ ਉਤਲ ਭਰ ਕਰਕੇ ਪਾਣੀ ਦੀ ਉਦਲਦੀ ਅੱਗ ਦੇ ਉੱਤੇ ਗੋਮਨ ਲਗੀ ਤਾਂ ਕਹਿੰਦੇ ਉਸੇ ਜਨਰਲ ਦੇ ਵਿੱਚ ਕੋਈ ਸੰਤ ਫਕੀਰ ਜੀ ਭਗਤੀ ਕਰਦੇ ਸੰ ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਚੜੀ ਗਈ ਜੜੀ ਚੜੀਏ ਇਹ ਤੋਂ ਕੀ ਕਰਾ ਰਹੀਆਂ ਕਿ ਉਹ ਅੱਗ ਦੇ ਨਾਲ ਖੇਡਦੀਆਂ ਜਿਹੜੀ ਨੇ ਕਿਹਾ ਸੰਤ ਜੀ ਮੈਂ ਅੱਗ ਨਾਲ ਖੇਡ ਨਹੀਂ ਰਹੀ ਮੈਂ ਅਰਧ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਉੱਤ ਕਹਿੰਦੇ ਸੰਤ ਫਕੀਰ ਜੀ ਹੰਸੇਨ ਕਹਿਣ ਲੱਗੇ ਚਲ ਗਿਓ ਤੇਰੀ ਇੱਕ ਚੰਦਰ ਪਾਣੀ ਦੇ ਨਾਲ ਇਹ ਭਿਆਨਕ ਅਤੰਤ ਬੁਝਣ ਵਾਲੀ ਨਹੀਂ ਹੈ ਪਰ ਜੇ ਕਿਤੇ ਗਲਤੀ ਦੇ ਨਾਲ ਅੱਜ ਦਾ ਕੋਈ ਇਤਚ ਨਿਆਣਾ ਵੀ ਤੇਰੇ ਕੰਮ ਤੇ ਪੈ ਗਿਆ ਤਾਂ ਤੂੰ ਛਲਕੇ ਸਵਾਹ ਹੋ ਜਾਗਾ ਇਸ ਕਰਕੇ ਆਪਣੀ ਜਾਨ ਬਚਾ ਕੇ ਇਥੋਂ ਨਿਕਲ ਜਾ ਜਿਹਨੇ ਕਹਿ ਲਗੀ ਸੰਤਜੀ ਮੈਨੂੰ ਪਤਾ ਹੈ ਕਿ ਮੇਰੀ ਇਹ ਕੀਤੀ ਹੋਈ ਕੋਸ਼ਿਸ਼ ਦੇ ਨਾਲ ਧਿਆਨਕ ਅਗ ਨਹੀਂ ਬੁਝਣੀ ਪਰ ਜਦੋਂ ਵੀ ਇਸ ਅੱਗ ਦੀ ਗੱਲ ਹੋਵੇਗੀ ਨਾ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ ਮੇਰਾ ਨਾਮ ਕੋਸ਼ਿਸ਼ ਕਰਨ ਵਾਲਿਆਂ ਦੇ ਵਿੱਚ ਆਵੇਗਾ ਤਾਂ ਉਪਰੰਗੇ ਦਾ ਪ੍ਰਮਾਤਮਾ ਜੀ ਦੇ ਚਰਨਾ ਦੇ ਵਿੱਚ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਕੋਸ਼ਿਸ਼ ਕਰਨ ਵਾਲਿਆਂ ਨੂੰ ਹੀ ਸ਼ਾਬਾਸ਼ੀ ਮਿਲਦੀ ਹੈ ਸ਼ੁਇਸ ਕਰ ਤੋਂ ਮੈਂ ਤਾਂ ਆਪਣਾ ਫਰਜ਼ ਨਿਭਾ ਰਹੀ ਹਾਂ ਸ਼ੁ ਆਪਾਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਨੀ ਆ ਤਾਂ ਵੀ ਸਾਡੇ ਮੰਤੇ ਬੋਝ ਨਾ ਰਹਿ ਜਾਵੇ ਕਿ ਮੈਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਬਣਾ ਨੂੰ ਉਸ ਨੂੰ ਇਸ ਰਿਸ਼ਤੇ ਨੂੰ ਜੋੜਨ ਦੇ ਲਈ खुद ਨੇ ਕੀਤਾ ਬਾਕੀ ਆਪਾਂ ਜੀ ਵੱਡੇ ਪੱਦਰ ਤੇ ਕੋਈ ਐਡਾ ਕੰਮ ਨਹੀਂ ਕਰ ਸਕਦੇ ਤਾਂ ਆਪਣੇ ਘਰ ਦੇ ਵਿੱਚ ਕੋਈ ਇੱਕ ਦੋ ਪੇੜ ਪੌਦੇ ਤਾਂ ਲਾ ਸਕਦੇ ਆ ਜਾਂ ਘਰ ਦੇ ਵਿੱਚ ਲੱਗੇ ਹੀ ਪੇੜ ਪੌਦੇ ਨੂੰ ਸਹੀ ਤਰੀਕੇ ਦੀ ਨਾਲ ਸਾਂਭ ਸੰਭਾਲ ਕਰ ਸਕਦੇ ਆ ਵੱਡੇ ਪੱਦਰ ਤੇ ਅਸੀਂ ਲੰਘ ਨਹੀਂ ਲਗਾ ਸਕਦੇ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਘਰ ਦੇ ਵਿੱਚ ਆਈ ਕੋਈ ਜੀਵ ਜੰਤ ਜਿਦਾ ਕੋਈ ਪੰਛੀ ਪਰਿੰਦਾ ਆ ਗਿਆ ਉਹ ਨੂਰ ਮੰਦ ਸੰਦੇ ਘਰ ਦੇ ਵਿੱਚ ਆ ਗਿਆ ਕੋਈ ਮਹਿਮਾਨ ਸਾਡੇ ਘਰ ਤੇ ਚ ਆ ਗਿਆ ਤਾਂ ਉਹਦੀ ਤਾਂ ਮਨ ਨਾਲ ਕੇ ਸੇਵਾ ਕਰ ਸਕਦੇ ਆ ਨਾ ਭਾਵੇਂ ਘਰ ਦੇ ਵਿੱਚ ਰੱਖਾ ਮਿਸਾ ਹੀ ਸ਼ਿਕਾਇਤੀ ਹੈ ਜਾਂ ਖੁਸ਼ੀ ਖੁਸ਼ੀ ਸਤਕਾਰ ਦੇ ਆਨੰਦ ਸ਼ਗਾਵੂਗੀ ਸੋ ਇਸ ਤਰ੍ਹਾਂ ਆਪਨ ਤੁਮ ਕਿਦਾ ਪਰਮਤਮਾ ਜੀ ਦੀ ਖੁਸ਼ੀ ਗਤੋਂ ਹਾਂ ਸੋ ਕਰ ਸਕਦੇ ਹਾਂ ਅਤੇ ਇੱਕ ਗੱਲ ਹੋਰ ਕਿ ਜਿੰਨਾ ਹੀ ਸਾਡੇ ਘਰ ਪਰਿਵਾਰ ਦੇ ਜੀਵਾਂ ਦੇ ਵਿੱਚ ਏਕਤਾ ਹੋਵੇ ਇਤਫਾਕ ਹੋਵੇ ਸਾਰੇ ਕਰਦੇ ਜੀ ਹਰ ਇੱਕ ਕੰਮ ਦੀ ਗੱਲ ਮਿਲ ਕੇ ਕਰਦੇ ਹੋ ਸਲਾਹ ਦੇ ਨਾਲ ਕਰਦੇ ਹੋ ਉਸ ਘਰ ਦਾ ਵਾਤਾਵਰਨ ਹੀ ਹੋਣਾ ਹੈ ਉਸ ਘਰ ਦੇ ਵਾਤੇ ਨੂੰ ਤਰੱਕੀ ਨੂੰ ਕੋਈ ਰੋਕਿਆ ਰੋਕ ਨਹੀਂ ਸਕਦਾ ਸੋ ਜੇ ਆਪਾਂ ਆਪਣੇ ਘਰ ਦੇ ਵਿੱਚ ਸ਼ਾਂਤੀ ਚਾਹੁੰਦੇ ਆਂ ਬਰਕਤ ਚਾਹੁੰਦੇ ਆਂ ਆਪਣੀ ਤਰੱਕੀ ਚਾਹੁੰਦੇ ਆਂ ਅਤੇ ਆਪਣੇ ਬੱਚਿਆਂ ਦੀ ਤਰੱਕੀ ਚਾਹੁੰਦੇ ਆਂ ਆਪਣੇ ਘਰ ਪਰਿਵਾਰ ਦੇ ਵਿੱਚ ਸੁਖ ਸ਼ਾਂਤੀ ਬਣਾ ਕੇ ਰੱਖੋ ਘਰ ਦੇ ਕੰਮਾਂ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰੋ ਰਲ ਮਿਲ ਕੇ ਕਰੋ ਇੱਕ ਦੂਜਰੇ ਦੀ ਸਲਾਹ ਦੇ ਨਾਲ ਕਰੋ ਕਿਉਂਕਿ ਏਕਤਾ 'ਚ ਬਹੁਤ ਬਲ ਹੁੰਦਾ ਹੈ ਅਤੇ ਜੋ ਅੱਜ ਆਪਾਂ ਗੱਲ ਰਹੇ ਹਾਂ ਸਾਨੂੰ ਦੇਖਦੇ ਕਿ ਸਾਡੇ ਬੱਚੇ ਸਿੱਖ ਲੈ ਆ ਜਿਵੇਂ ਜੈਸੇ ਆਪਣੇ ਪਰਿਵਾਰ ਦੇ ਵਿੱਚ ਰਲ ਮਿਲ ਕੇ ਬੈਠਾਂਗੇ ਸ਼ੋਕੀਆਂ ਨਾਲ ਪਿਆਰ ਵੱਡਿਆਂ ਦਾ ਸਤਿਕਾਰ ਕਰਾਂਗੇ ਹਰ ਇੱਕ ਕੱਪ ਨੂੰ ਚਾਹ ਨਾਲ ਕਰਾਂਗੇ ਮਿਹਨਤ ਦੇ ਨਾਲ ਕਰਾਂਗੇ ਜਿਵੇਂ ਜਿਵੇਂ ਅਸੀਂ ਕਰਾਂਗੇ ਦਾ ਸਮਝੋ ਅਸੀਂ ਆਪਣੇ ਬੱਚਿਆਂ ਦੇ ਲਈ ਪੂਰਨੇ ਪਾ ਰਹੇ ਹਾਂ ਸਾਡੇ ਬੱਚਿਆਂ ਨੂੰ ਸਾਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ ਆਪਾਂ ਨੇ ਸਾਨੂੰ ਦੇਖ ਦੇਖ ਕੇ ਸਿੱਖੀ ਜਾਣਾ ਹੈ ਇਸ ਪ੍ਰਕਿਰਤੀ ਜੀਆਂ ਦਾ ਪੇਮ ਪਿਆਰ ਦੇ ਨਾਲ ਰਹਿਣਾ ਆਪੇ ਕੰਮਾਂ ਨਾਲ ਮਿਲ ਕੇ ਚੱਲਿਓ ਕੁਝੇ ਖੁਸ਼ੀ ਕਰਨਾ ਕਿ ਸਾਡੇ ਬੱਚਿਆਂ ਤੇ ਲੋੜ ਚਿੰਤਾ ਕਰਵਾ ਕਹੀਆਂ ਤੇ ਸਾਡੇ ਘਰ ਦੀ ਬੰਤ ਤੇ ਸਾਡੇ ਘਰ ਦੀ ਮਾਤੇ ਦੇ ਵਿੱਚ ਵੀ ਬਹੁਤ ਵਿਗਦਾਨ ਹੋਣਾ ਚਾਹੀਦਾ ਹੈ ਸੋ ਆਓ ਪਰ ਆਪਣੇ ਘਰ ਦੀ ਬਲਕਿ ਆਪਣੇ ਸੋਸ਼ਲ ਸਾਥੀ ਦੀ ਵੀ ਇਸਾਰੇ ਕੰਮਾਂ ਦਾ ਪਤਾ ਕਿ ਵਿੱਚ ਕਬਨੇਸ਼ੂਰੀ ਕਰੇ ਸਭ ਤੋਂ ਪਹਿਲਾਂ ਤਾਂ ਹਰ ਗੁਰੂ ਜੀ ਜਮਈ ਜਨਨਿ ਹਣਾ ਉੱਠ ਕੇ ਪਹਿਲਾ ਪਰਮਾਤਮਾ ਦਾ ਨਾਮ ਜਪਨਾ ਹੈ ਜਿਸ ਲਈ ਨਾਮ ਦੇ ਨਾਲ ਤੁਸੀਂ ਕਰਮ ਪਿਤਾ ਪਰਮਾਤਮਾ ਦੀ ਆਵਾਜ਼ ਦੇ ਕੰਝ ਸੰਗਾ ਕਰਕੇ ਆਵਾਜ਼ ਕਰੋ ਹਕੀਸ ਕੋ ਕਰਮ ਪਿਤਾ ਪਰਮਾਤਮਾ ਦੀ ਦੀ ਅਵਾਸ ਦੇ ਪੀ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰੋ ਪਰ ਹਰ ਕੰਮ ਦੇ ਵਿੱਚ ਕਰਤਿਤ ਕੋ ਇੱਕ ਦਿਨ ਜੋ ਵੀ ਕੰਮ ਤੁਸੀਂ ਕਰ ਰਹੇ ਹੋ ਉਹ ਕਹਿੰਦੇ ਹਨ ਵੀ ਮਨ ਵਿੱਚ ਵਾਹੇ ਹੋਏ ਵਾਟੇ ਗੁੰਜਦੇ। ਪਰਮਾਤਮਾ ਦਾ ਨਾਮ ਚੱਜੇ। ਜੇ ਤੁ ਪਰਮਾਤਮਾ ਦਾ ਨਾਮ ਮਨ ਵਿੱਚ ਹੋਵੇਗਾ ਤਾਂ ਸਾਡੇ ਇਹਨਾਂ ਹੱਥਾਂ ਤੋਂ ਹੀ ਸਭ ਤਰ੍ਹਾਂ ਦੀਆਂ ਕਾਮਨਾਵਾਂ ਹੋਵੇਗਾ। ਆ ਰੋਜ਼ ਪਰਮਾਤਮਾ ਦਾ ਦਿੱਤਿਆ ਹੁੰਦਾ ਦਾਤਾਂ ਲਈ ਸ਼ੁਕਰ ਕਰਉਣਾ ਹੈ। ਹਮੇਸ਼ਾ ਹੱਥ ਸਾਚੀ ਦੀ ਕਸ਼ਟਫਾਈ ਕਰਨੀ ਅਟਕੀ ਕਿ ਬਈ ਮਨ ਦੇ ਪੈਸੇ ਦੇ ਨਾਲ ਕਦੇ ਪੂਰੀ ਨਹੀਂ ਕਹਿੰਦੀ ਬਈ ਮਨ ਦਾ ਪੈਸਾ ਕਦੇ ਚੰਗੇ ਬਸ ਇਹ ਗੱਲ ਹੈ। ਕੋਈ ਵੀ ਹੱਥ ਸਾਧਿਤ ਕਿਰਤ ਕਮਾਈ ਕਰਨੀ ਹੈ ਅਤੇ ਕਿਸੇ ਦੇ ਹੱਥ ਤੋਂ ਸੱਚ ਦੀ ਕਿਰਤ ਕਮਾਈ ਦੀ ਕਦਰ ਕਰਦੇ ਹਨ। ਕਿਸੇ ਦਾ ਵੀ ਹੱਕ ਕਿਸੇ ਤਰੀਕੇ ਦੇ ਨਾਲ ਨਹੀਂ ਮਾਰਨਾ ਉਸ ਤੋਂ ਬਾਅਦ ਹੱਕ ਸੱਚ ਦੀ ਕੀਤੀ ਹੋਈ ਦਸਤਕਰਵਾਈ ਦੇ ਵਿੱਚੋਂ ਦਸਵੰਦ ਕੱਢਣਾ ਹੈ ਉਹ ਦਸਵੰਦ ਨੂੰ ਅਸੀਂ ਕਿਸੇ ਗਰੀਬ ਲੋੜਵੰਦ ਦੀ ਸਿਹਤ ਅਤੇ ਵਿੱਚ ਵੀ ਲਾ ਸਕਦੇ ਹਾਂ ਅਤੇ ਉਹ ਦਸਵੰਦ ਦਾ ਕੁਝ ਹਿੱਸਾ ਗੁਰੂ ਘਰ ਦੇ ਚੱਲ ਰਹੀਆਂ ਸੇਵਾਵਾਂ ਵਿੱਚ ਜ਼ਰੂਰ ਪਾਉਣੀ ਹੋਏ ਖਾਸ ਕਰਕੇ ਗੁਰੂ ਦੇ ਲੰਗਰਾਂ ਵਿੱਚ ਉਹਦੇ ਕਿਉਂ ਥੋੜਾ ਬਹੁਤੇ ਕਬੂਤਾ ਆਪਣੇ ਘਰ ਦਾ ਤਿੰਨ ਫੁੱਲ ਗੁਰੂ ਘਰ ਨੂੰ ਜ਼ਰੂਰ ਘੇੜ ਕਰਨਾ ਚਾਹੀਦਾ ਹੈ ਗੁਰੂ ਸਾਹਿਬ ਹੀ ਕਈ guna ਕਰਕੇ ਵਾਗਸ ਮਿਲਦੇ ਨੇ ਉਸ ਤੋਂ ਬਾਅਦ ਇਹ ਬੀਜਾਂਗਿਆਂ ਨੂੰ ਕੋਈ ਨਾ ਕੋ ਦਿਖਾਣ ਕੀ ਨਾ ਜ਼ਰੂਰ ਦੇਣਾ ਇੰਜ ਕਿ ਜਮੀਨ ਦੇ ਦੇਣਿਆ ਖਾਸ ਕਰਕੇ ਇਹਨਾਂ ਦੇ ਪਾਣੀ ਪੀਣ ਦਾ ਇੰਤਜ਼ਾਮ ਹੋ ਸਕੇ ਉਸ ਤੋਂ ਬਾਅਦ ਆਪਣੇ ਘਰ ਦੇ ਵੇਸ਼ਪ੍ਰੀਮ ਪਿਆ ਹੈ ਇੱਕ ਦਾ ਇਤਿਹਾਸ ਹੈ ਨਾਮ ਜਪਨਾ ਤਾਂ ਕਰ ਆਪਣੇ ਆਪ ਹੀ ਤਰਸੀ ਜਾਵੇਗਾ ਹਰ ਕੰਮ ਦੇ ਵਿੱਚ ਸਾਤਾ ਤਾਂ ਲੈਣੀ ਆਂ ਚੀਜ਼ ਉਹ ਜਦੋਂ ਵਿਚ ਬਣ ਕੇ ਤਿਆਰ ਹੋਏਗੀ ਸੋ ਆਸ ਕਰਦੇ ਆ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇ ਹੋਵੇਗੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੇਕਰ ਕੋਈ ਵੀ ਗੱਲ ਵਿੱਚ ਚੰਗੀ ਨਾਲ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਬਸਤੇ ਹੋ ਜੇ